ਇਹ ਸਾਡੇ ਕੋਲ ਏਅਰਪੋਰਟ ਤੇ ਏਅਰਪੋਰਟ ਸਟੇਸ਼ਨ ਦੇ ਉੱਪਰ ਪੁਲਿਸ ਸਟੇਸ਼ਨ ਦੇ ਉੱਪਰ ਕੰਪਲੇਂਟ ਆਈ ਸੀ ਇੱਕ ਕਿ ਇੱਕ ਕਿਉਂ ਮੁੰਡਾ ਜਸਪਰੀ ਦਾ ਜਿਹੜਾ ਆ ਫੋਰਨ ਨੂੰ ਜਾ ਰਿਹਾ ਸੀਗਾ ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਦੇ ਕੋਲ ਇੱਕ ਡੰਮੀ ਟਿਕਟ ਮਿਲੀ ਉਹਨੂੰ ਹੈਂਡਓਵਰ ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਜਦੋਂ ਉਹ ਇਨਵੈਸਟੀਗੇਸ਼ਨ ਕੀਤੀ ਅਚੁੱਤੂ ਸਾਹਿਬ ਨੇ ਸਾਡੇ ਬੜੇ ਬਰੀਕੇ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਦੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ ਏਜੰਟ ਜਿਨ੍ਹਾਂ ਨੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀਗੀ ਅਸੀਂ ਇਹਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਜੜਾਵਾ ਦਾਂਗੇ ਉਸ ਤੋਂ ਬਾਅਦ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਐਸ ਐਚ ਓ 에어ਪੋਰਟ ਨੇ ਬੜਾ ਵਧੀਆ ਕੰਮ ਕੀਤਾ ਦੋ ਬੰਦੇ ਐਪਰੀਹੈਂਡ ਕੀਤੇ ਜਿਹਦਾ ਨਾਮ ਇੱਕ ਤਰਮਿੰਦਰ ਆ ਤੇ ਇੱਕ ਦਾ ਨਾਮ ਰੋਸ਼ਨ ਆ ਦੋਨੋਂ ਬਟਾਰਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਇਹ ਪਹਿਲੋਂ ਵੀ ਏਜੰਟ ਰਹੇ ਨੇ ਉਹਨਾਂ ਇਹਨਾਂ ਕੋਈ ਕੋਈ ਲਾਇਸੈਂਸ ਨਹੀਂ ਕੋਈ ਕੁਝ ਨਹੀਂ ਹੈਗਾ ਇਹਨਾਂ ਦੇ ਖਿਲਾਫ ਹੋਰ ਵੀ ਕੰਪਲੀਟਾ ਹੋਣ ਜੋ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ ਇਹਨਾਂ ਨੇ ਕਾਫੀ ਬੰਦਿਆਂ ਦੇ ਨਾਲ ਠੱਗੀਆਂ ਮਾਰੀਆਂ ਇਹ ਜਿਹੜੇ ਦੋਵੇਂ ਮੁੰਡੇ ਜਾ ਰਹੇ ਸੀਗੇ ਬਾਹਰ ਨੂੰ ਉਹਨਾਂ ਦੇ ਕੋਲ ਇਹਨਾਂ ਨੇ 10000 ਅਮਰੀਕਨ ਡਾਲਰ 855 ਆਸਟ੍ਰੇਲੀਅਨ ਡਾਲਰ 550 ਕੈਨੇਡੀਅਨ ਕਰੰਸੀ ਤੇ 200 ਯੂਰੋ ਤੇ 6200 ਇੰਡੀਅਨ ਕਰੰਸੀ ਸਾਰੀ ਦੀ ਸਾਰੀ ਰਿਕਵਰ ਹੋਈ ਹੈ ਇਹਨਾਂ ਦੇ ਕੋਲ ਅਸਾਂ ਨੂੰ ਇਹਦੇ ਕੋਲੇ ਇੱਕ ਕ੍ਰੇਟਾ ਗੱਡੀ ਵੀ ਰਿਕਵਰ ਹੋਈ ਹੈ ਇਹਨਾਂ ਦੀ ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਂਟਾਂ ਹੁਣ ਰਾਈਜ਼ਪ ਹੋ ਰਹੀਆਂ ਇਹਨਾਂ ਨੇ ਹੋਰ ਵੀ ਬਹੁਤ ਜ਼ਿਆਦਾ ਠੱਗੀਆਂ ਮਾਰੀਆਂ ਬਾਹਰ ਭੇਜਣ ਦੇ ਨਾਮ ਤੇ ਵਿਪਨ ਸਰ ਨਹੀਂ ਵਿਪਨ ਕੋਈ ਫਿਲਹਾਲ ਹਲੇ ਤੱਕ ਵਿਪਨ ਨਹੀਂ ਕੋਈ ਮਿਲਿਆ ਬਾਕੀ ਇਹਨਾਂ ਨੂੰ ਹੁਣ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁਸ਼ੀਸ਼ ਕਰਨਗੇ ਸਰ ਭਾਈ ਯੂਰਪ ਹੋ ਗਿਆ ਮੈਕਸੀਕੋ ਹੋ ਗਿਆ ਮਤਲਬ ਵੱਖ-ਵੱਖ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਭੇਜਣ ਦੇ ਨਾਮ ਤੇ ਜਿਹੜਾ ਹੁਣ ਮਦਈ ਹੈਗਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਉਹਨਾਂ ਨੇ ਵੀਜ਼ਾ ਲਗਵਾਉਣ ਵਾਸਤੇ ਇਹਨਾਂ ਦਾ ਟਾਈਪ ਕੀਤਾ ਇਹਨਾਂ ਨੇ ਇੱਕ ਦੰਮੀ ਟਿਕਟ ਇੱਕ ਦੰਮੀ ਵੀਜ਼ਾ ਤਿਆਰ ਕਰਕੇ ਇਹਨਾਂ ਨੂੰ 에ਰਪੋਰਟ ਦੇ ਅੰਦਰ ਦਾਖਲ ਕਰਨ ਦੀ ਕੋਸ਼ਿਸ਼ ਕੀਤੀ ਤੇ ਬਟ ਇਹਨਾਂ ਨੂੰ ਜਦੋਂ ਏਅਰਪੋਰਟ ਦੇ ਐਂਟਰਨ ਕਰ ਰਹੇ ਸੀ ਤੇ ਇਹਨਾਂ ਨੇ ਮਦਈ ਨੂੰ ਕਿਹਾ ਕਿ ਅਸੀਂ ਵੀਵੀਆਈਪੀ ਰਾਸਤੇ 'ਤੇ ਆਉਣੇ ਤੁਸੀਂ ਇੱਧਰ ਤੇ ਜਾਓ ਤੇ ਆਹ ਬੈਗ ਤੁਸੀਂ ਸਾਨੂੰ ਦੇ ਦਿਓ ਅਸੀਂ ਦਿਖਾਉਣਾ ਉੱਥੇ ਉਹ ਬੈਗ ਲੈ ਕੇ ਫਰਾਰ ਹੋ ਜਾਂਦੇ ਸੀਗੇ ਇਹਨਾਂ ਨੇ ਕਾਫੀ ਇਦਾ ਵਰਤਦਾ ਕੀਤੀਆਂ ਤੇ ਐਸਐਸਓ ਸਾਹਿਬ ਨੇ ਬੜੀ ਅੱਛੀ ਤਰ੍ਹਾਂ 100% ਰਿਕਵਰੀ ਕਰਕੇ ਦਿੱਤੀ ਇਹ ਨਹੀਂ ਜਸਪ੍ਰੀਤ ਤਾਂ ਉਹ ਵਿਕਟਮ ਹੈ ਨਾ ਜਸਪ੍ਰੀਤ ਤਾਂ ਵਿਕਟਮ ਹੋ ਗਿਆ ਕਾਫੀ ਮੈਂਬਰਸ ਦੇ ਨਾਮ ਆਏ ਉਹ ਲਿਵਨ ਡਿਸਕਲੋਜ਼ ਨਹੀਂ ਤੁਹਾਡੇ ਨਾਲ ਕਰ ਸਕਦਾ ਬਟ ਫਿਰ ਵੀ ਜਦੋਂ ਵੀ ਉਹ ਐਪਰੀਹੈਂਡ ਕਰਦੇ ਸੀ ਤਾਂ ਨਾਲ ਜ਼ਰੂਰ ਸ਼ੇਅਰ ਕਰਦੇ ਸੀ ਸਾਹਮਣੇ ਆ ਰਹੇ ਸੀ ਹਾਂਜੀ ਹੋਰ ਸਾਹਮਣੇ ਆ ਰਹੇ ਜੋ ਜੀ ਜੀ ਇਹ ਟਿਕਟਾਂ ਉਹਨੇ ਪਤਾ ਨਹੀਂ ਕਿ ਕਿੱਥੋਂ ਪ੍ਰਿੰਟ ਕਰਦੇ ਸੀਗੇ ਤੇ ਜੋ ਵੀ ਇਹ ਇਨਵੈਸਟੀਗੇਸ਼ਨ ਜੋ ਇਹਨਾਂ ਦੇ ਸਾਹਮਣੇ ਆ ਰਿਹਾ ਇਹਨਾਂ ਦਾ ਜੋ ਕੰਪਿਊਟਰ ਵਗੈਰਾ ਉਹ ਆਊਟ ਆਪ ਕਰਾਂਗੇ 에어ਪੋਰਟ ਵਭਾ ਵੱਲੋਂ ਕੋਈ ਵੀ ਐਕਸ਼ਨ ਲਿਆ ਹਾਂਜੀ ਹਾਂਜੀ 에어ਪੋਰਟ ਵਿਭਾਗ ਵੱਲੋਂ ਵੀ ਕੰਪਲੀਟ ਸਮ ਦਿੱਤੀ ਗਈ ਸੀ ਇਸ ਸਬੰਧੀ ਉਦੋਂ ਪਰ ਅਸੀਂ ਐਫਆਰ ਦਰਜ ਕਰ ਦਿੱਤੀ ਐਫਆਰ ਨੰਬਰ 33 10924 ਦੀ ਹੈ ਜੀ